ਤੁਹਾਡੇ ਆਪਣੇ ਚੈਨਲ Sadi Dharti Sade Lok Harike headworks ਤੇ ਅਸੀਂ ਮੌਜੂਦ ਹਾਂ। ਹਮੇਸ਼ਾ ਦੀ ਤਰ੍ਹਾਂ ਤੁਹਾਡੇ ਨਾਲ ਅੱਜ ਇੱਕ ਫਿਰ ਨਵੀਂ ਰਿਪੋਰਟ ਲੈ ਕੇ ਹਾਜ਼ਰ ਹਾਂ। ਸ਼ਾਮ ਦੇ ਛੇ ਵੱਜ ਕੇ ਪੰਜਾਹ ਮਿੰਟ, ਦਿਨ ਮੰਗਲਵਾਰ, ਬਾਈ ਜੁਲਾਈ ਬਾਈ ਜੁਲਾਈ ਦੋ ਹਜ਼ਾਰ ਪੱਚੀ, ਦਿਨ ਮੰਗਲਵਾਰ, ਸ਼ਾਮ ਦੇ ਛੇ ਵੱਜ ਕੇ ਪੰਜਾਹ ਮਿੰਟ ਕਰੀਬ ਹੋ ਗਏ। ਹਰੀਕੇ ਹੈਡਵਰਕਸ ਦੀਆਂ ਤੁਹਾਨੂੰ ਇੱਕ ਤਸਵੀਰਾਂ ਵੀ ਵਿਖਾ ਦਿੰਦੇ ਹਾਂ ਕਿ ਅਸੀਂ ਫਿਰੋਜ਼ਪੁਰ ਵਾਲੀ ਸਾਈਡ ਤੇ ਖੜੇ ਹਾਂ। ਇੱਧਰ ਦਰਿਆ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ, ਫਿਰੋਜ਼ਪੁਰ ਵਾਲੀ ਸਾਈਡ, ਉਧਰ ਬਾਈਪਾਸ ਵੀ ਤੁਸੀਂ ਦੇਖ ਸਕਦੇ ਹੋ। ਦਰਿਆ ਦੇ ਵਿੱਚ ਜਿਹੜੀਆਂ ਰਿਪੋਰਟਾਂ ਹੈਗੀਆਂ ਕਰੀਬ ਉਹੀ ਰਿਪੋਰਟਾਂ ਜਿਹੜੀਆਂ ਪੁਰਾਣੀਆਂ ਹੈਗੀਆਂ ਹਰੀਕੇ ਹੈਡਵਰਕਸ ਤੋਂ। ਬਾਕੀ ਜੇਕਰ ਆਪਾਂ ਗੱਲ ਕਰਾਂਗੇ ਤੇ ਉਹ ਜ਼ਰੂਰ ਉਹਦੇ 'ਚ ਕਾਫੀ ਜਿਹੜਾ ਵੱਡਾ ਫੇਰ ਬਦਲ ਹੋਇਆ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਕਾਫੀ ਜਿਹੜਾ ਬਾਰਿਸ਼ ਹੋਈ ਹੈ ਹਿਮਾਚਲ ਪ੍ਰਦੇਸ਼ ਦੇ ਵਿੱਚ ਜਾਂ ਦੂਸਰੀਆਂ ਸਟੇਟਾਂ ਦੇ ਵਿੱਚ, ਇਸ ਕਰਕੇ ਜਿਹੜਾ ਖਾਸ ਤੌਰ ਤੇ ਭਾਖੜਾ ਡੈਮ ਦਾ ਤੇ ਜਿਹੜਾ ਪੌਂਗ ਡੈਮ ਦਾ ਜਿਹੜਾ ਪਾਣੀ ਜਿਹੜਾ ਕਾਫੀ ਵਧਿਆ ਵਧਿਆ ਹੈਗਾ। ਅੱਜ ਸਵੇਰ ਦੀ ਰਿਪੋਰਟ ਹੈਗੀ ਹੈ ਕਰੀਬ ਸਵੇਰ ਦੇ ਛੇ ਵਜੇ ਦੀ, ਸਵੇਰ ਛੇ ਵਜੇ ਦੀ ਰਿਪੋਰਟ ਤੁਹਾਡੇ ਨਾਲ ਅਸੀਂ ਸਾਂਝੀ ਕਰਾਂਗੇ। ਵੱਡੇ ਪੱਧਰ ਤੇ ਪਾਣੀ ਵਧਿਆ ਹੈਗਾ, ਉਹ ਪਾਣੀ ਬਿਆਸ ਦੇ ਵਿੱਚ ਜਾਂ ਕਹਿ ਸਕਦੇ ਸਤਲੁਜ ਦਰਿਆ ਦੇ ਵਿੱਚ ਕਦੋਂ ਆਉਂਦਾ, ਇੱਕ ਵੱਡਾ ਸਵਾਲ ਹੈਗਾ। ਆਉਣ ਵਾਲੇ ਦਿਨਾਂ ਵਿੱਚ ਜਿਹੜਾ ਪਾਣੀ ਪੌਂਗ ਡੈਮ ਤੋਂ ਜਿਹੜਾ ਭਾਖੜਾ ਡੈਮ ਤੋਂ ਕਦੋਂ ਛੱਡਿਆ ਜਾਂਦਾ ਹੈਗਾ, ਸੋ ਉਹਦੇ ਤੇ ਵੱਡੀ ਜਿਹੜੀ ਚਰਚਾ ਰਹੂਗੀ। ਸੋ ਆਪਾਂ ਤਸਵੀਰਾਂ ਤੁਹਾਡੇ ਨਾਲ ਜਿੱਥੇ ਪਾਣੀ ਦੀਆਂ ਸਾਂਝੀਆਂ ਕਰ ਰਹੇ, ਨਾਲ ਆਪਾਂ ਅੰਕੜੇ ਵੀ ਸਾਂਝੇ ਕਰ ਦਿੰਦੇ ਆ ਕਿ ਜਿਹੜਾ ਪੌਂਗ ਡੈਮ ਤੋਂ ਜਿਹੜਾ ਪਾਣੀ ਜਿਹੜਾ ਕਾਫੀ ਜਿਹੜਾ ਇੱਕ ਲੱਖ ਸੱਤਰ ਹਜ਼ਾਰ ਪਾਣੀ ਜਿਹੜਾ ਉਹਦਾ ਹੋ ਗਿਆ, ਪਾਣੀ ਜਿਹੜਾ ਜਿਹੜਾ ਉਹਦੇ ਚ ਆ ਰਿਹਾ ਹੈਗਾ। ਸੋ ਅੱਗੇ ਆਪਾਂ ਗੱਲ ਕਰਾਂਗੇ ਭਾਖੜਾ ਡੈਮ ਦੀ। ਭਾਖੜਾ ਡੈਮ ਦੇ ਵਿੱਚ ਜੇਕਰ ਗੱਲ ਕਰਦੇ ਹਾਂ ਤਾਂ ਜਿਹੜਾ ਪੱਧਰ ਹੈਗਾ ਭਾਖੜਾ ਡੈਮ ਦਾ, ਉਹਦਾ ਸੋਲਾਂ ਸੌ ਪੰਜਾਸੀ ਫੁੱਟ ਹੈਗਾ ਤੇ ਜਿਹੜਾ ਪਾਣੀ ਦਾ ਪੱਧਰ ਹੈਗਾ ਸੋਲਾਂ ਸੌ ਤਿੰਨ ਫੁੱਟ ਤੇ ਜਿਹੜਾ ਪਾਣੀ ਇਸ ਟਾਈਮ ਜਾ ਚੁੱਕਿਆ ਹੈਗਾ। ਸੋ ਉਹਦੇ ਵਿੱਚ ਜੇਕਰ ਗੱਲ ਕਰ ਰਹੇ ਜਿਹੜਾ ਪਾਣੀ ਆ ਰਿਹਾ ਹੈਗਾ, ਉਹਦੇ 'ਚ ਪਾਣੀ ਅੱਗੇ ਛੱਡਿਆ ਜਾ ਰਿਹਾ ਸਤਲੁਜ ਦਰਿਆ ਦੇ ਵਿੱਚ ਪੱਚੀ ਹਜ਼ਾਰ ਕਿਊਸਕ ਜਿਹੜਾ ਪਾਣੀ ਛੱਡਿਆ ਜਾ ਰਿਹਾ ਹੈਗਾ। ਪਝੱਤਰ ਫੁੱਟ ਕਹਿ ਸਕਦੇ ਹਾਂ, ਜਿਹੜਾ ਸਤੱਤਰ ਫੁੱਟ ਪਝੱਤਰ ਫੁੱਟ ਜਿਹੜਾ ਪਾਣੀ ਸਮਰੱਥਾ ਤੋਂ ਥੱਲੇ ਹੈਗਾ। ਸੋ ਅੱਗੇ ਆਪਾਂ ਗੱਲ ਕਰਾਂਗੇ ਪੌਂਗ ਡੈਮ ਦੀ। ਪੌਂਗ ਡੈਮ ਦੀ ਜੇਕਰ ਗੱਲ ਕਰਦੇ ਹਾਂ ਤਾਂ ਜਿਹੜਾ ਪਾਣੀ ਦਾ ਪੱਧਰ ਹੈਗਾ ਚੌਦਾਂ ਸੌ ਫੁੱਟ ਤੱਕ ਹੈਗਾ, ਜਿਹੜੀ ਸਮਰੱਥਾ ਹੈਗੀ ਹੈ। ਤੇ ਜਿਹੜਾ ਉਹਦਾ ਪੱਧਰ ਹੈਗਾ ਇਸ ਟਾਈਮ ਜੇਕਰ ਸਵੇਰ ਛੇ ਵਜੇ ਦੀ ਗੱਲ ਕਰਦੇ ਦਿਨ ਮੰਗਲਵਾਰ ਦੀ ਛੱਬੀ ਜੁਲਾਈ ਦੀ, ਸੋ ਉਹਦੇ ਵਿੱਚ ਬਾਈ ਜੁਲਾਈ ਦੀ, ਸੌਰੀ ਬਾਈ ਜੁਲਾਈ ਦੀ, ਸੋ ਉਹਦੇ ਵਿੱਚ ਆਪਾਂ ਗੱਲ ਕਰਾਂਗੇ ਤੇ ਚੌਦਾਂ ਸੌ ਫੁੱਟ ਜਿਹੜਾ ਪੱਧਰ ਹੈਗਾ, ਤੇਰਾਂ ਸੌ ਪੈਂਤੀ ਫੁੱਟ ਜਿਹੜਾ ਇਸ ਟਾਈਮ ਜਿਹੜਾ ਪਾਣੀ ਚੱਲ ਰਿਹਾ ਹੈਗਾ, ਕਰੀਬ ਕਹਿ ਸਕਦੇ ਪਝੱਤਰ ਫੁੱਟ ਪਾਣੀ ਇੱਥੇ ਵੀ ਡਾਊਨ ਰਹਿ ਗਿਆ ਹੈਗਾ। ਸੋ ਦੂਸਰੇ ਬੰਨੇ ਜੇਕਰ ਗੱਲ ਕਰਾਂਗੇ ਆਪਾਂ ਤਾਂ ਇੱਕ ਸੌ ਚਾਲੀ ਜਿਹੜਾ ਕਿਊਸਕ ਇੱਕ ਸੌ ਇੱਕ ਲੱਖ ਚਾਲੀ ਹਜ਼ਾਰ ਕਿਊਸਕ ਪਾਣੀ ਜਿਹੜਾ ਇਹਦੇ ਚ ਆ ਰਿਹਾ ਹੈਗਾ ਤੇ ਅੱਗੇ ਜਿਹੜਾ ਪਾਣੀ ਛੱਡਿਆ ਜਾ ਰਿਹਾ ਕਰੀਬ ਅਠੱਤੀ ਸੌ ਅਠੱਤੀ ਕਿਊਸਕ ਪਾਣੀ ਜਿਹੜਾ ਬਿਆਸ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ, ਜਿਹੜਾ ਕਾਫੀ ਵਧਿਆ ਹੈਗਾ। ਉਹਦੇ ਵਿੱਚ ਵੀ ਜਿਹੜਾ ਸਤਾਰਾਂ ਸੌ ਇਕੱਤੀ ਜਿਹੜਾ ਫੁੱਟ ਇਹਦਾ ਪੱਧਰ ਹੈਗਾ ਤੇ ਸੋਲਾਂ ਸੌ ਉਨਾਹਠ ਫੁੱਟ ਤੇ ਜਿਹੜਾ ਪਾਣੀ ਜਿਹੜਾ ਉਹਦੀ ਇਸ ਟਾਈਮ ਚੱਲ ਰਿਹਾ ਹੈਗਾ ਤੇ ਪਝੱਤਰ ਕੁ ਫੁੱਟ ਜਿਹੜਾ ਇਹ ਡੈਮ ਜਿਹੜਾ ਰਾਵੀ ਦਰਿਆ ਤੇ ਜਿਹੜਾ ਬਣਿਆ ਉਹ ਵੀ ਕਹਿ ਸਕਦੇ ਡਾਊਨ ਹੈਗਾ ਡਾਊਨ ਹੈਗਾ। ਕਰੀਬ ਕਰੀਬ ਪਝੱਤਰ ਫੁੱਟ ਜਿਹੜੇ ਸਾਰੇ ਤਿੰਨੇ ਡੈਮ ਹੈਗੇ ਆ ਉਹ ਇਸ ਟਾਈਮ ਚੱਲ ਰਹੇ, ਨੀਵੇਂ ਚੱਲ ਰਹੇ ਹੈਗੇ ਆ।
ਉਹਨਾਂ ਦੀ ਸਮਰੱਥਾ ਮੁਤਾਬਕ। ਸੋ ਪਾਣੀ ਜਿਹੜਾ ਹੈਗਾ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੁੰਦਾ, ਕਿਉਂਕਿ ਕਹਿ ਸਕਦੇ ਹਾਂ ਤਸਵੀਰਾਂ ਲਗਾਤਾਰ ਜਿਸ ਤਰ੍ਹਾਂ ਪਾਣੀ ਦੇ ਅੰਕੜੇ ਆ ਰਹੇ ਹੈਗੇ ਜਾਂ ਪਾਣੀ ਪਿੱਛੋਂ ਆ ਰਿਹਾ ਹੈਗਾ, ਉਸ ਹਿਸਾਬ ਨਾਲ ਕਰੀਬ ਦਸ ਆਪਾਂ ਕਹਿ ਸਕਦੇ ਹਾਂ ਕਿ ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ ਕੋਈ ਵੱਡੀ ਅਪਡੇਟ ਪਾਣੀ ਨਾਲ ਸੰਬੰਧਿਤ, ਅੰਕੜੇ ਨਾਲ ਸੰਬੰਧਿਤ ਆ ਸਕਦੀ ਹੈ। ਤਸਵੀਰਾਂ ਤੁਹਾਡੇ ਨਾਲ ਹਰੀਕੇ ਹੈਡਵਰਕਸ ਤੋਂ ਅਸੀਂ ਸਾਂਝੀਆਂ ਕਰ ਰਹੇ ਹਾਂ। ਹਰੀਕੇ ਹੈਡਵਰਕਸ ਜੇਕਰ ਗੱਲ ਕਰਦੇ ਹਾਂ ਤਾਂ ਪਾਣੀ ਉਹੀ ਜਿਹੜਾ ਅੰਕੜੇ ਹੈਗੇ ਆ ਪੱਚੀ ਹਜ਼ਾਰ ਕਿਊਸਕ ਆ ਰਿਹਾ। ਸਾਰੇ ਦਾ ਸਾਰਾ ਪਾਣੀ ਜਿਹੜਾ ਰਾਜਸਥਾਨ ਫੀਡਰ ਤੇ ਫਿਰੋਜ਼ਪੁਰ ਫੀਡਰ ਦੇ ਵਿੱਚ ਛੱਡਿਆ ਜਾ ਰਿਹਾ। ਸੋ ਲਾਈਵ ਅਪਡੇਟ ਸੀ ਤੁਹਾਡੇ ਨਾਲ ਹਰੀਕੇ ਹੈਡਵਰਕਸ ਤੋਂ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।